ਪਤੰਦਰਾ ਬਚ ਗਏ ਓਏ ਦੂਜੀ ਗਲੀ ਚੋਂ ਤਾਂ, ਨਹੀਂ ਇਹ ਚਪੇੜੇ ਪੈਣੇ।
ਆ ਆ ਆ ਘਰ ਵਧੀਆ ਸੀਗਾ। ਕਿੰਨੇ ਪੈਸੇ ਦਿੱਤੇ ਇਹਨਾਂ ਨੇ?
ਤੂੰ ਇਹਨਾਂ ਤਾਂ ਸੌ ਦਿੱਤਾ ਯਾਰ।
ਸੌ ਦਿੱਤਾ ਯਾਰ। ਜਾਂ ਸ਼ਾਮ ਦਾ ਪ੍ਰੋਗਰਾਮ ਬਣ ਜੂ ਆਪਣਾ।
ਬਣੋ ਨਾ ਆਹ ਤਗੜਾ ਘਰ ਇਹਦੇ, ਇਹ ਘਰੇ ਚੱਲਦੇ ਆਪਾਂ ਜੇ ਕੋਈ।
ਹਾਂ, ਇਹ ਇਹ ਕੋਠੀ ਵੱਡੀ ਆ, ਇੱਥੋਂ ਵੱਧ ਪੈਸੇ ਮੰਗੀ ਜਿੰਨੇ ਵੀ ਆ।
ਹਾਂ, ਆ ਜਾ, ਆ ਜਾ। ਕਰਦਾ ਹੀ ਆ ਦੇ ਨਹੀਂ ਨਾ।
ਹਾਂ, ਸੌ ਦੋ ਸੌ ਨਹੀਂ ਮੰਗਣਾ ਹੁਣ।
ਨਹੀਂ ਨਹੀਂ, ਸ਼ਾਮ ਦਾ ਜੁਗਾੜ ਹੋ ਜੇ ਆਪਣਾ ਸਾਰਾ।
ਵੇ ਕੌਣ ਹੈ? ਬਾਹਰ ਚ ਵੇਖ ਕੇ ਆਵਾਂ, ਬਾਹਰ ਖੜਕੀ ਜਾਂਦਾ। ਵੇ ਕੌਣ ਹੈ ਭਾਈ?
ਆ ਜਾ ਅੱਗੇ ਨੂੰ। ਸਤਿ ਸ਼੍ਰੀ ਅਕਾਲ ਮਾਂ, ਗੇਟ ਖੋਲੋ।
ਕੌਣ ਹੈ ਤੁਸੀਂ?
ਮਾਤਾ ਜੀ, ਆਸ਼ਰਮ ਤੋਂ ਆਇਆ ਜੀ,
ਸਤਿ ਸ਼੍ਰੀ ਅਕਾਲ ਜੀ, ਆਸ਼ਰਮ ਤੋਂ ਆਏ ਜੀ ਚੰਡੀਗੜ੍ਹੋਂ ਜੀ।
ਸਤਿ ਸ੍ਰੀ ਅਕਾਲ। ਅੱਛਾ ਜੀ,
ਜੀ ਪਰਚੀ ਕੱਟਣੀ ਸੀ ਜੀ।
ਠੀਕ ਹੈ। ਵੇ ਪੁੱਤ ਚੰਡੀਗੜ੍ਹ ਤੋਂ ਆਏ ਆ?
ਹਾਂਜੀ ਹਾਂਜੀ ਹਾਂਜੀ,
ਦੁਖੀਆਂ ਦਾ ਆਸਰਾ ਆਸ਼ਰਮ ਆ ਜੀ ਬਾਬਾ ਭਮੱਕੜ ਦਾਸ ਜੀ ਦਾ, ਉੱਥੋਂ ਆਏ ਆ ਜੀ।
ਅੱਛਾ ਅੱਛਾ ਅੱਛਾ, ਪਰਚੀ ਕੱਟਦੇ ਆ।
ਉਹਦੀ ਪਰਚੀ ਕੱਟਦੇ ਆ ਮਾਂ। ਹਾਂਜੀ ਹਾਂਜੀ ਹਾਂਜੀ, ਉੱਥੇ ਜਿਹੜੇ ਨਿੱਕੇ ਨਿੱਕੇ ਬੱਚੇ ਆ ਉੱਥੇ ਰਹਿੰਦੇ ਆ ਜੀ ਸਾਡੇ ਕੋਲੇ।
ਉਹ
ਅੱਛਾ ਜੀ,
ਬਜ਼ੁਰਗ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਜੀ,
ਹਾਂਜੀ ਹਾਂਜੀ ਹਾਂਜੀ, ਸਹਾਰਾ ਨਹੀਂ ਜੀ ਉੱਥੇ ਜੀ। ਹਾਂਜੀ
ਅੱਛਾ
ਜਿਨ੍ਹਾਂ ਦੇ ਮਾਂ-ਬਾਪ ਮਰੇ ਵੇ, ਛੋਟੇ ਬੱਚੇ
ਹਾਂਜੀ
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਵੇ ਆ।
ਅੱਛਾ, ਚੰਦਾ ਲੈਣ ਆਏ ਆ ਤੁਸੀਂ?
ਹਾਂਜੀ ਹਾਂਜੀ ਹਾਂਜੀ, ਉਹੀ ਪਰਚੀ ਹੈ।
ਹਾਂਜੀ ਮਾਤਾ ਜੀ, ਹਾਂਜੀ।
ਪੁੱਤ ਕਿਹੜੇ ਆਸ਼ਰਮ ਚੋਂ ਆਏ ਆ?
ਦੁਖੀਆਂ ਦਾ ਆਸਰਾ ਆਸ਼ਰਮ ਆ ਜੀ ਬਾਬਾ ਭਮੱਕੜ ਦਾਸ ਜੀ ਦਾ, ਚੰਡੀਗੜ੍ਹ ਆ ਜੀ ਮਾਤਾ।
ਅੱਛਾ ਜੀ, ਅੱਛਾ, ਇੰਨੀ ਵਾਟੋਂ ਆਏ ਆ।
ਉੱਥੋਂ ਆਏ ਆ ਜੀ।
ਛੋਟੇ ਛੋਟੇ ਬੱਚੇ, ਬਜ਼ੁਰਗ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉੱਥੇ ਉਹਨਾਂ ਦਾ ਰਹਿਣ ਬਸੇਰਾ, ਦਵਾਈ ਬੂਟੀ ਦਾ ਚੱਲਦਾ ਜੀ ਬਾਬਾ ਜੀ
ਹਾਂਜੀ ਹਾਂਜੀ ਹਾਂਜੀ,
ਅੱਛਾ ਅੱਛਾ,
ਵੱਲੋਂ ਫ੍ਰੀ। ਤੇ ਉਹਦੀ ਪਰਚੀ ਕੱਟਣੀ ਆ ਮਾਤਾ ਜੀ ਤੁਹਾਡੀ।
ਚੱਲ ਕੋਈ ਨਹੀਂ ਪੁੱਤ, ਚੰਦਾ ਦੇ ਦੂੰਗੀ ਤੇ ਆਜੋ ਬਹਿ ਜਾਓ ਦਸ ਮਿੰਟ, ਇੰਨੀ ਵਾਟੋਂ ਆਏ ਆ, ਪਾਣੀ ਪੂਣੀ ਪੀ ਲਓ।
ਘਰੇ ਕੀ ਕੁੱਤਾ ਤਾਂ ਜਾਂ ਕੋਈ?
ਬਸ ਤੁਸੀਂ ਪਰਚੀ ਕਟਾ ਦਿਓ ਜੀ, ਕੋਈ ਗੱਲ ਨਹੀਂ।
ਕੋਈ ਨਹੀਂ ਪੁੱਤ, ਬੈਠੋ, ਆਜੋ ਦਸ ਮਿੰਟ।
ਇੱਥੇ ਹੀ ਬੈਠ ਜਾਂਦੇ ਆ ਮਾਤਾ।
ਚਲ ਇੱਥੇ ਹੀ ਬਹਿ ਜਾਓ ਪੁੱਤ।
ਵਾਹਿਗੁਰੂ।
ਪੁੱਤ ਪਾਣੀ ਪੀਓਗੇ?
ਨਹੀਂ ਮਾਤਾ।
ਨਹੀਂ ਮਾਂ, ਪਿਛਲੇ ਘਰੋਂ ਪੀ ਕੇ ਆਏ ਅਸੀਂ ਪਾਣੀ ਤਾਂ ਜੀ। ਹਾਂਜੀ, ਤੁਸੀਂ ਨਹੀਂ ਨਹੀਂ ਜੀ, ਬਸ ਮਾਂ, ਤੁਸੀਂ ਪਰਚੀ ਕਟਾ ਦਿਓ ਬਸ ਕੱਲੀ।
ਅੱਛਾ, ਹੋਰ ਚਾਹ ਬਣਾ ਦਿਆਂ? ਕਿੰਨੇ ਦੀ ਪਰਚੀ ਪੁੱਤ? ਮੈਂ ਤਾਂ
ਕਿੰਨੇ ਜੀ ਆ ਮਾਤਾ ਆਪਣੇ ਘਰੇ?
ਪੰਜ ਜੀ ਆ ਪੁੱਤ ਅਸੀਂ, ਤਿੰਨ ਬੱਚੇ ਆ, ਦੋ ਜੀ ਅਸੀਂ ਆ।
ਬਸ ਬਾਬਾ ਭਮੱਕੜ ਦਾਸ ਜੀ ਸਾਰੇ ਟੱਬਰ ਨੂੰ ਪੀ ਆਰ ਦਵਾ ਦੇਣਗੇ ਜੀ ਕੈਨੇਡਾ।
ਅੱਛਾ ਜੀ।
ਤੇ ਤੁਸੀਂ ਗਿਆਰਾਂ ਸੌ ਦੇ ਹਿਸਾਬ ਨਾਲ ਪੰਜਾਂ ਜੀਆਂ ਦਾ ਛੇ ਇੱਕ ਹਜ਼ਾਰ ਰੁਪਏ ਬਣਦਾ ਮਾਤਾ, ਲੈ ਆਓ।
ਅੱਛਾ ਪੁੱਤ, ਮੈਂ ਤਾਂ ਪਰਚੀ ਤਾਂ ਕਟਾਉਂਗੀ ਵੀਹ ਰੁਪਈਆਂ ਦੀ। ਮੇਰਾ ਇੱਕ ਪੁੱਤ ਛੋਟਾ ਉਹ ਪੜ੍ਹਦਾ, ਦੋ ਮੇਰੇ ਪੜ੍ਹ ਕੇ ਘਰੇ ਬੈਠੇ ਆ।
ਮਾਤਾ ਜੀ, ਵੀਹ ਰੁਪਏ ਨਹੀਂ, ਉੱਥੇ ਤਾਂ ਦੋ ਢਾਈ ਸੌ ਹੈਗਾ ਸਾਡੇ ਕੋਲ ਜਿਨ੍ਹਾਂ ਨੇ ਉੱਥੇ ਆਸ਼ਰਮ 'ਚ ਸ਼ਰਨ ਲਈ ਵੀ ਆ, ਤੇ ਲੱਖ ਡੇਢ ਲੱਖ ਰੁਪਇਆ ਰੋਜ਼ ਦਾ ਉੱਥੇ ਖਰਚਾ ਡੇਰੇ ਦਾ ਜੀ, ਆਸ਼ਰਮ ਦਾ।
ਅੱਛਾ ਅੱਛਾ, ਠੀਕ।
ਮਾਂ, ਨਾਲੇ ਤੁਹਾਡੇ ਭਾਗ ਖੁੱਲ ਜਾਣਗੇ ਜੇ ਵੱਧ ਕਟਾ ਲਓਗੇ। ਅਰਦਾਸ ਕਰਦੇ ਆ ਬਾਬਾ ਜੀ।
ਪੁੱਤ ਅਰਦਾਸ ਤਾਂ
ਸੁਰਗਾਂ 'ਚ ਪਲਾਟ ਹੀ ਆ ਮਾਤਾ ਇਹ ਤਾਂ ਇੱਕ ਹਿਸਾਬ ਨਾਲ।
ਮੈਂ ਵੀ ਮੰਨਦੀ ਹਾਂ ਪੁੱਤ, ਸੁਰਗਾਂ 'ਚ ਪਲਾਟ ਤਾਂ ਹੈਗਾ, ਪਰ ਅਸੀਂ ਵੀ ਗਰੀਬ ਆ। ਮੈਂ ਤਾਂ ਬੱਚੇ ਵਾਸਤੇ ਵੀਹ ਰੁਪਏ ਰੱਖੇ ਸੀਗੇ।
ਮਾਂ ਤੁਹਾਨੂੰ ਮਾਂ ਮਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ, ਤੁਹਾਨੂੰ ਦਿਖਾਉਣੇ ਆ। ਦਿਖਾ ਬਾਬਾ ਜੀ ਜਿਨ੍ਹਾਂ ਜਿਨ੍ਹਾਂ ਦੇ ਬੀਜ ਲਾਏ, ਫੋਟੋਆਂ ਤੁਹਾਨੂੰ ਦਿਖਾਉਣੇ, ਫੇਰ ਪਤਾ ਲੱਗੂਗਾ।
ਸਾਰਾ ਸਾਰਾ ਟੱਬਰ ਮਾਤਾ ਦੇਖ ਜਹਾਜ਼ 'ਚ ਵੜਿਆ ਵਾ ਵੇ।
ਆ ਇਹ ਇੱਕ ਛੱਡ ਤੂੰ, ਮੈਂ ਦਿਖਾਉਣਾ। ਆ ਦੇਖੋ ਮਾਂ, ਆ ਵੀ ਆ, ਆ ਵੀ ਆ, ਆ ਦੇਖੋ ਆ ਬਾਬਾ ਜੀ, ਇਹਨੇ ਬਾਬਾ ਜੀ ਨੇ ਅਰਦਾਸ ਕੀਤੀ ਹੈ ਇਹਨਾਂ ਦੀ।
ਹਾਂ, ਆ ਆ ਅੱਛਾ, ਆ ਗੋਲਡ ਮੈਡਲ ਬਾਬੇ ਜੀ ਦੇ ਚੜਾਈ ਜਾਂਦੇ ਐਡੇ ਐਡੇ
ਹਾਂਜੀ, ਕੈਂਠਾ ਪਾ ਕੇ ਗਏ ਆ
ਹਾਂਜੀ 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 ਸਰ,
ਜਿਹੜੇ ਬਾਹਰ ਗਏ ਸੀਗੇ।
ਬਾਬਾ ਜੀ ਨੂੰ।
ਹਾਂਜੀ ਹਾਂਜੀ, ਉਹਨਾਂ ਨੇ ਕੀਤੀ ਹੈ ਕਿਰਪਾ।
ਇੰਨੀ ਕਰਨੀ ਵਾਲੇ ਬਾਬੇ।
ਹਾਂਜੀ ਹਾਂਜੀ, ਅਰਦਾ ਹਾਂਜੀ।
ਕੋਈ ਨਹੀਂ ਪੁੱਤ, ਬੈਠੋ ਤੁਸੀਂ, ਮੈਂ ਲਿਆਉਣੀ ਆ।
ਘਰ ਤਾਂ ਵਧੀਆ,
ਗੱਡੀ ਖੜੀ ਆ ਪੂਰਾ ਵਧੀਆ।
ਜੇ ਬੁੜੀ ਛੇ ਹਜ਼ਾਰ ਦੇ ਤਾਂ ਚੰਗੀ ਗੱਲ ਆ,
ਸ਼ਾਮ ਨੂੰ ਫਿਰ ਅੱਜ ਜੇ ਐਫ ਸੀ ਦਾ ਚਿਕਨ ਹੀ ਆ ਵੀ।
ਚੱਲੂਗਾ। ਵੀ ਨਾ ਜੇ ਪਹਿਲਾਂ ਬੁੜੀ ਨੂੰ ਤਾਂ ਕਰ ਟਿਕਾਣੇ ਲਾ, ਇਹਨੂੰ ਦੇਣ ਦੇ ਪੈਸੇ। ਮਾਤਾ ਕਮਰੇ 'ਚ ਗਈ ਹੈ ਕਿ ਖੂਹ 'ਚ ਗਈ ਆ? ਆ ਗਈ, ਆ ਗਈ, ਆ ਗਈ, ਚੁੱਪ ਚੁੱਪ ਚੁੱਪ, ਆ ਗਈ। ਹਾਂਜੀ ਮਾਂ,
ਆ ਲੈ ਪੁੱਤ ਪੱਚੀ ਸੌ ਰੁਪਈਆ, ਮੈਂ ਤਾਂ ਕਮੇਟੀ ਵਾਸਤੇ ਰੱਖੀ ਸੀ, ਕਮੇਟੀ ਭਰਨੀ ਅਸੀਂ ਤਾਂ, ਤੇ ਉਹਦੇ ਵਾਸਤੇ ਰੱਖਿਆ ਤੇ ਉਹਦੇ ਚੋਂ ਦਿੱਤੇ ਆ ਮੈਂ ਤੁਹਾਨੂੰ ਪੈਸੇ। ਤੇ ਬਾਬੇ ਜੀ ਤੋਂ ਜਾ ਕੇ ਅਰਦਾਸ ਕਰਾ ਦਿਓ ਸਾਡੇ ਪੰਜਾਂ ਜੀਆਂ ਤੇ,
ਹਾਂਜੀ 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 ਮਾਂ, ਕਿਹੜੇ ਨਾਂ ਤੇ ਕੱਟਣੀ ਹੈ ਜੀ?
ਮਿਹਰ ਸਿੰਘ ਦੇ ਨਾਂ ਤੇ ਕੱਟ ਦਿਓ।
ਮੇਹਰ ਸਿੰਘ।
ਤੇ ਮਾੜੀ ਜਿਹੀ ਹਿੰਮਤ ਨਾਲ ਕੱਟ ਦਿਓ, ਤੁਹਾਡਾ ਬਾਬਾ ਜੀ ਵੀ ਨਾ ਆ ਜੇ, ਉਹ ਗਰਮ ਹੈ।
ਨਹੀਂ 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 ਮਾਂ, ਕੱਟ ਦੇ। ਉਹ ਠਹਿਰ ਜਾ ਯਾਰ। ਲਓ ਮਾਂ, ਠੀਕ ਹੈ ਜੀ, ਕੋਈ ਨਹੀਂ ਜੀ, ਕਰਾਉਂਦੇ ਅਰਦਾਸ ਬਾਬੇ ਕੋਲੇ ਜਾ ਕੇ ਜੀ।
ਚੰਗਾ ਪੁੱਤ, ਸ਼ਾਬਾਸ਼ ਏ ਤੁਹਾਡੇ। ਹਾਂ, ਬਾਬਾ ਜੀ ਕੋਲ ਭਮੱਕੜ ਦਾਸ ਕੋਲ ਅਰਦਾਸ ਪਾ ਦਿਓ ਸਾਡੇ।
ਠੀਕ ਹੈ ਜੀ ਮਾਂ।
ਬਾਹਰ ਲਾ ਲਈ ਮਾਤਾ।
ਲਾ ਲੈਣੀ ਆ ਪੁੱਤ, ਤੁਸੀਂ ਜਾਓ, ਤੁਹਾਡਾ ਬਾਬਾ ਵੀ ਨਾ ਮੂਹਰੋਂ ਆ ਜੇ, ਮੈਨੂੰ ਤਾਂ ਡਰ ਵੀ ਲੱਗਦਾ ਮੂਹਰੋਂ।
ਤੇਰੇ ਨਾਲੋਂ ਜ਼ਿਆਦਾ ਡਰ ਤਾਂ ਸਾਨੂੰ ਲੱਗਦਾ ਮਾਤਾ, ਨਿਕਲ ਚੱਲ ਕਿਤਾ।
ਵੇਖਾਂ।
ਆ ਜਾ ਆ ਜਾ, ਚੰਗੀ ਢੂਈ ਮਾਰ ਲਈ ਅੱਜ ਮਾਤਾ ਦੀ।
ਚੱਲ
ਆ ਜਾ ਆ ਜਾ, ਦਵਾ ਦਵਾ।
ਕੱਲ ਨੂੰ ਛੁੱਟੀ ਹੈ ਬੇਟਾ ਤੈਨੂੰ?
ਅੱਜ ਤਾਂ ਮਹਿੰਗੀ ਪੀਣੀ ਹੈ ਉੱਥੇ,
ਆਹ ਕੰਜਰ ਕਿੱਧਰੋਂ ਨਿਕਲੇ ਆਉਂਦੇ ਆ ਮੇਰ ਕੇ ਘਰੋਂ?
ਆ ਵੀ ਬੁੱਧੀ ਤਕੜੀ ਆ।
ਮਹਿੰਗੀ ਪੀਣੀ ਹੈ। ਹਾਂ,
ਹੈਲੋ ਛੋਟੇ ਵੀਰ, ਕਿਵੇਂ?
ਅਸੀਂ ਆਸ਼ਰਮ ਤੋਂ ਆ ਜੀ, ਚੰਡੀਗੜ੍ਹੋਂ ਜੀ।
ਕਿਹੜੇ ਆਸ਼ਰਮ ਤੋਂ? ਚੰਡ
ਦੁਖੀਆਂ ਦਾ ਆਸਰਾ ਆਸ਼ਰਮ ਆ ਜੀ।
ਉਹਦੀਆਂ ਪਰਚੀਆਂ ਕੱਟਦੇ ਜੀ।
ਹਾਂਜੀ,
ਨਹੀਂ, ਕੀ ਆਸ਼ਰਮ 'ਚ ਕੀ ਹੁੰਦਾ ਤੁਹਾਡੇ 'ਚ?
ਬੱਚੇ ਆ ਜੀ ਛੋਟੇ ਛੋਟੇ, ਬਜ਼ੁਰਗ ਆ ਜੀ, ਇਹਨਾਂ ਨੂੰ ਸਾਂਭਦੇ ਨਹੀਂ ਜੀ ਕੋਈ।
ਅੱਛਾ
ਹਾਂਜੀ
ਬਾਬਾ ਜੀ ਨੇ ਤਾਂ ਸੰਸਾਰ ਤਾਰਿਆ ਜੀ ਉੱਥੇ।
ਯਾਰ, ਮੈਂ ਬਾਬਾ ਜੀ ਦਾ ਤਾਂ ਪੁੱਛਿਆ ਹੀ ਨਹੀਂਗਾ। ਤੁਸੀਂ ਨਵੇਂ ਹੋ ਸਾਡੇ ਏਰੀਆ ਦੇ ਵਿੱਚ, ਅਸੀਂ ਜ਼ਿੰਮੇਵਾਰ ਬੰਦੇ ਆ, ਠੀਕ ਹੈ?
ਹਾਂਜੀ ਹਾਂਜੀ, ਅਸੀਂ ਕਿਹੜਾ ਕੋਈ ਗਲਤ ਕਰੀ ਜਾਂਦੇ ਹਾਂ ਜੀ?
ਤੇ ਨਹੀਂ, ਗਲਤ ਨਹੀਂ, ਮੈਂ ਮੈਂ ਤਾਂ ਕਿਹਾ ਹੀ ਨਹੀਂ ਗਲਤ ਯਾਰ, ਮੈਨੂੰ ਲੱਗਦੇ ਗਲਤ ਆ ਜਿਹੜਾ ਕਹਿੰਦਾ ਗਲਤ ਕਰਿਆ।
ਉਹ ਨਹੀਂ ਨਹੀਂ ਜੀ, ਤੁਸੀਂ ਤੁਸੀਂ
ਮੈਂ ਪੁੱਛਿਆ, ਦਿਖਾਇਓ ਮਾੜਾ ਜਿਹਾ ਕੀ ਹੈ।
ਨਹੀਂ ਨਹੀਂ, ਇਹ ਤਾਂ ਜੀ ਸਾਡਾ ਗੁਪਤ ਹੁੰਦਾ ਜੀ ਇਹ ਤਾਂ।
ਉਹ ਗੁਪਤ ਕੀ ਹੁੰਦਾ? ਗੁਪਤ ਨੂੰ ਤੂੰ ਯਾਰ ਧਰਮਰਾਜ ਨੇ ਭੇਜਿਆ, ਦਿਖਾ ਦੇ ਇੱਕ ਮਿੰਟ। ਉਹ ਦਿਖਾ ਦੇ, ਠੱਗੀਆਂ ਠੋਰੀਆਂ ਬਹੁਤ ਆ ਯਾਰ ਅੱਜ ਕੱਲ੍ਹ, ਦਿਖਾ ਦੇ ਤੂੰ, ਦਿਖਾਉਣ ਨੂੰ ਦੱਸ।
ਨਹੀਂ ਜੀ, ਸੋ
ਦੇਖ ਲਓ ਦੇਖ ਲਓ, ਸੇਵਾ ਦਾ ਕੰਮ ਆ, ਸਾਨੂੰ ਕੀ ਇਹ 'ਚ, ਦੇਖ ਲਓ।
ਉਹ ਸੇਵਾ ਸੇਵਾ ਹੀ ਵੇਖਣ ਲੱਗਿਆ, ਅੱਜ ਕੱਲ੍ਹ ਠੱਗੀਆਂ ਬਥੇਰੀਆਂ ਸੇਵਾ ਦੇ ਨਾਂ ਤੇ, ਸੇਵਾ ਵਾਲੇ ਬਦਨਾਮ ਕਰ ਰੱਖੇ ਆ ਬਥੇਰੇ ਨੇ। ਅਮੀਰ ਕੀ ਪੱਚੀ ਸੌ ਦੀ ਪਰਚੀ ਕੱਟ ਗਿਆ ਇਹਨਾਂ ਦੀ?
ਹਾਂਜੀ ਹਾਂਜੀ, ਇਹਨਾਂ ਨੇ ਕਟਾਈ ਹੈ ਜੀ, ਮਾਤਾ ਨੇ ਕਟਾਈ ਹੈ ਜੀ, ਸਾਰਾ ਪਰਿਵਾਰ ਸੀਗਾ ਜੀ, ਸਾਰਾ ਪਰਿਵਾਰ ਸੀ ਜੀ।
ਕਿਹਨੇ, ਮੇਅਰ ਨੇ ਕਟਾਈ ਕਿ ਮਾਤਾ ਨੇ? ਬਾਈ ਹੈਗਾ ਸੀ ਘਰੇ? ਹਾਂ, ਪਿਛਲੇ ਘਰ ਦੀ ਸਾਰੀ ਦਸ ਰੁਪਈਆਂ ਦੀ, ਇਹਨਾਂ ਦੀ ਪੱਚੀ ਸੌ ਦੀ ਕੱਟੀ ਬੈਠੇ ਆ।
ਨਹੀਂ ਨਹੀਂ, ਸੌ ਰੁਪਏ ਦੀ ਹੈ ਜੀ, ਜ਼ੀਰੋ ਫਿੱਕੀ ਹੈ ਜੀ ਨਾਲ ਇਹਦੇ।
ਆ ਦਸ ਬੇਈਮਾਨੀ ਕਰਦੇ ਵੀ, ਮਤਲਬ ਨੱਬੇ ਤੁਸੀਂ ਖਾਓਗੇ ਤੇ ਦਸ ਦਿਓਗੇ ਗਾਂਹ ਜਾ ਕੇ ਜਿਹਨੇ ਭੇਜਿਆ।
ਉਹ ਨਹੀਂ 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 ਜੀ, ਅਸੀਂ ਇਹੋ ਜਿਹਾ ਕੁਛ ਕਰਦੇ ਨਹੀਂ, ਸਟਾਫ ਉੱਥੇ ਹੀ ਰਹਿੰਦੇ ਆ।
ਇੱਕੀ ਰੁਪਏ
ਜੀਵਨ ਸਫਲਾ ਹੋ ਜੂਗਾ ਜੀ, ਤੁਸੀਂ ਵੀ ਸਾਡੇ ਨਾਲ ਆ ਜਾਓ।
ਇਕਵੰਜਾ। ਚੁੱਪ ਕਰ ਯਾਰ, ਮੇਰਾ ਜੀਵਨ ਸਫਲਾ ਹੀ ਹੈ, ਖੜ ਜਾ, ਮੈਂ ਤੁਹਾਡੇ ਵਰਗੇ ਬਥੇਰੇ ਮਿਲਦੇ ਸਾਨੂੰ। ਇੱਕੀ ਇਕੱਤੀ ਇਕਵੰਜਾ ਵੀ ਦਸ ਵੀਹ ਤੋਂ ਵੱਧ ਕੋਈ ਪਰਚੀ ਆ ਮਾਤਾ ਦੀ? ਤੁਸੀਂ ਮਾਤਾ ਹੋਊਗੀ ਘਰੇ, ਮੈਨੂੰ ਪਤਾ ਇਹੋ ਜਿਹੀ ਆ ਵਿਚਾਰੀ ਵਹਿਮਣ ਉਹ। ਆਧਾਰ ਕਾਰਡ ਹੈਗੇ ਤੁਹਾਡੇ?
ਨਹੀਂ ਜੀ, ਆਧਾਰ ਕਾਰਡ ਤਾਂ
ਕਮਾਲ ਕਰੀ ਜਾਂਦੇ ਜੀ ਤੁਸੀਂ ਜੀ।
ਆਧਾਰ ਕਾਰਡ ਹੈਗੇ ਤੁਹਾਡੇ?
ਸੇਵਾ ਦੇ ਕੰਮ 'ਚ ਆਧਾਰ ਕਾਰਡ ਤਾਂ ਲੈਂਦੇ ਨਹੀਂ ਜੀ।
ਯਾਰ ਸੇਵਾ ਦੇ ਵਿੱਚ ਸੇਵਾ ਵਾਲੇ ਭਾਰਤ 'ਚ ਨਹੀਂ ਵਸਦੇ, ਪੰਜਾਬ 'ਚ ਨਹੀਂ ਵਸਦੇ? ਸੇਵਾ ਹੱਦ ਹੋ ਗਈ, ਨਵੀਂ ਗੱਲ ਸੁਣਾਉਣਾ ਯਾਰ ਤੁਸੀਂ, ਕਿਹੋ ਜਿਹੀ ਨੌਜਵਾਨ ਪੀੜ੍ਹੀ ਹੈ। ਤੁਹਾਡੀ ਤਾਂ ਜ਼ਿੰਮੇਵਾਰੀ ਬਣਦੀ, ਆਧਾਰ ਕਾਰਡ ਹੈ ਨਹੀਂ ਤੁਹਾਡੇ ਕੋਲ?
ਨਹੀਂ ਹੈ ਨਹੀਂ ਸੀ, ਲਿਆਏ ਨਹੀਂ ਜੀ।
ਕਿਉਂ
ਉੱਥੇ ਹੁਣ ਜੀ ਆਸ਼ਰਮ 'ਚ ਹੀ ਅਸੀਂ ਰਹਿੰਦੇ ਹਾਂ ਜੀ, ਉੱਥੇ ਹੀ ਪਿਆ ਸਾਰਾ ਕੁਛ ਸਾਡਾ।
ਯਾਰ? ਆਸ਼ਰਮ, ਤੁਸੀਂ ਆਸ਼ਰਮ ਤੋਂ ਬਾਹਰ ਨਿਕਲੇ, ਚੰਡੀਗੜ੍ਹ ਤੋਂ ਆਏ ਆ? ਪੱਕੀ ਗੱਲ ਹੈ
ਚੰਡੀਗੜ੍ਹੋਂ ਆਏ। ਹਾਂ ਪੱਕੀ ਗੱਲ ਹੈ ਜੀ, ਚੰਡੀਗੜ੍ਹੋਂ ਆਏ।
ਹਾਂਜੀ, ਅਸੀਂ ਤਾਂ ਜੀ ਪੁੰਨ ਦੇ ਕੰਮ ਨੂੰ ਤੁਰੇ ਵੇ ਆ ਜੀ।
ਯਾਰ? ਪੁੰਨ ਦੇ ਕੰਮ 'ਚ ਆਧਾਰ ਕਾਰਡ ਤਾਂ ਚਾਹੀਦਾ ਨਾ ਤੁਹਾਡੇ ਕੋਲ ਕਿ ਨਹੀਂ? ਆਪਦਾ ਆਇਡੈਂਟੀ ਪ੍ਰੂਫ ਚਾਹੀਦਾ ਕਿ ਨਹੀਂ ਚਾਹੀਦਾ? ਤੁਸੀਂ ਇੱਥੇ ਤੜਕੇ ਦੇ ਵੇਖੀ ਜਾਂਦੇ ਆ, ਤੜਕੇ ਦਾ ਮੈਂ ਤੁਹਾਨੂੰ ਵੇਖੀ ਜਾਂਦਾ, ਤੁਸੀਂ ਇੰਨੇ ਏਰੀਏ 'ਚ ਤੁਰੇ ਫਿਰਦੇ ਆ, ਆਥਣ ਵੇਲਾ ਹੋ ਚੱਲਿਆ।
ਕਰਨਾ ਕੀ ਹੈ ਜੀ ਅਸੀਂ ਜੀ?
ਤੇ ਆ ਪਰਚੀਆਂ ਪਰਚੀਆਂ ਆ ਵੇਖ, ਮੈਂ ਥੋੜੀਆਂ ਵੇਖ ਲਈਆਂ।
ਤੇ ਬਸ ਹੁਣ ਅਸੀਂ ਜਾ
ਇੱਕ ਇਹਨਾਂ ਦੀ ਹੈ ਪੱਚੀ ਸੌ ਦੀ, ਇੱਕ ਆਹ ਦੋ ਚਾਰ ਹੋਰ ਹੈ ਗਿਆਰਾਂ ਸੌ, ਪੰਦਰਾਂ ਸੌ। ਆਹ ਤਾਂ ਚੰਗੀ ਦਿਹਾੜੀ ਪਾਈ ਫਿਰਦੇ ਤੁਸੀਂ ਤਾਂ ਯਾਰ।
ਕਮਾਲ ਹੋ ਗਈ, ਦਿਹਾੜੀ ਹੋ ਗਈ ਜੀ ਜਦੋਂ ਆਸ਼ਰਮ 'ਚ ਹੀ ਦੇਣੀ ਹੈ।
ਮੇਰੀ ਗੱਲ ਸੁਣ ਲਓ ਯਾਰ, ਅਸੀਂ ਜ਼ਿੰਮੇਵਾਰ ਬੰਦੇ ਆ। ਆ ਜਿਹੜਾ ਮੇਰਾ ਏਰੀਆ ਆ ਗਿਆ ਨਾ, ਇਸ ਏਰੀਆ ਦੇ ਵਿੱਚ ਉਹ ਜਿੱਥੋਂ ਗੇਟ ਤੋਂ ਐਂਟਰ ਕੀਤੇ ਹੋ ਤੁਸੀਂ,
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਮੈਨੂੰ ਲੱਗ ਗਿਆ ਪਤਾ ਤੁਹਾਡਾ।
ਕਲੋਨੀ ਦਾ ਗੇਟ, ਤੇ ਇਧਰ ਦੂਜਾ ਗੇਟ, ਇਧਰੋਂ ਆਏ ਕਿ ਇਧਰੋਂ ਤੁਸੀਂ?
ਹਾਂਜੀ ਠੀਕ ਹੈ ਜੀ, ਇੱਧਰੋਂ ਆਏ ਜੀ।
ਇਧਰੋਂ ਆਏ।
ਹਾਂਜੀ
ਅੱਛਾ, ਪਿੱਛੇ ਉਹਨਾਂ ਦੇ ਕੁਲਵੰਤ ਕੇ ਉਹਨਾਂ ਘਰਾਂ ਚੋਂ ਕੱਟ ਕੇ ਹਨਾ।
ਹਾਂਜੀ,
ਆਓ ਗੇਟ ਨਿਕਲ ਜਾਓ ਮੇਰਾ ਵੀਰ, ਇੱਥੇ ਦਿਸਿਓ ਨਾ ਯਾਰ।
ਕਣ ਕਣ ਵਿੱਚ ਭਗਵਾਨ ਆ ਜੀ।
ਕਣਕਾਂ ਨੂੰ ਛੱਡ, ਦਫਾ ਕਰ ਤੂੰ, ਮੈਂ ਤੇਰੇ ਕਣਕਾਂ ਨਾਲ ਫਰੋਲਦਾ ਕਿਤੇ, ਠੀਕ ਹੈ? ਤੁਹਾਡੇ ਵਰਗੇ ਠੱਗ ਮੈਨੂੰ ਪਤਾ ਹੀ ਤੁਸੀਂ ਕੀ ਕਰਦੇ ਫਿਰਦੇ ਹੋ, ਚਪੇੜੇ ਬਹੁਤ ਮਾਰਦਾ ਹੁੰਦਾ ਮੈਂ।
ਚੱਲ ਯਾਰ।
ਨਿਕਲੋ, ਜਿਹੜੀ ਤੁਸੀਂ ਮਾਰ ਲਈ ਨਾ ਠੱਗੀ, ਠੀਕ ਹੈ, ਜਿੰਨਾ ਕਰ ਲਿਆ ਇਕੱਠਾ, ਜਾਓ ਨਜ਼ਾਰੇ ਲਓ ਜਾ ਕੇ, ਇੱਥੇ ਦਿਸਿਓ ਨਾ, ਜੇ ਦਿਸ ਗਏ ਪੁਲਿਸ ਕਾਰਵਾਈ ਕਰਵਾਉਂਗਾ ਮੈਂ।
ਨਹੀਂ ਨਹੀਂ ਜੀ ਅਸੀਂ ਨਹੀਂ, ਕੋਈ ਗੱਲ ਨਹੀਂ,
ਹਾਂ ਨਿਕਲੋ।
ਚਲ ਚੱਲ ਤੂੰ ਇੱਥੋਂ
ਚੱਲ ਯਾਰ ਮਸਾਂ ਬਚੇ ਮਾਰਤਾ ਸੀ ਐਵੇਂ।
ਮਾਤਾ ਨੇ ਢੂਈ ਮਰਾਲੀ ਪੱਚੀ ਸੌ ਦੀ। ਮੈਂ ਕਰਦਾ ਬਾਈ ਮਿਹਰ ਨਾਲ ਗੱਲ।
ਫਸ ਗਏ ਸੀ ਹੁਣ ਤਾਂ। ਹਜੇ ਤਾਂ ਬਾਬਾ ਉਹਨੇ ਡੇਰੀ 'ਚ ਆਪਣੇ ਪੈਸੇ ਨਹੀਂ ਦੇਖੇ।
ਆਇਆ ਸਮਾਨ ਸਮੂਨ ਲੈ ਲਿਆ?
ਹਾਂ ਹਾਂ ਵੀ ਡਿਸਪੋਜ਼ਲ ਆ।
ਹਾਂ ਤੇ ਚਿਕਨ ਵੀ ਲੈ ਲੈਂਦਾ ਕੰਜਰ ਦਿਆ।
ਆਹ ਹਾਂ, ਕੋਕਾ ਕੋਲਾ।
ਹਜ਼ਾਰ ਵਾਲੀ ਪੀਣੀ ਅੱਜ ਬਾਈ, ਹਜ਼ਾਰ ਵਾਲੀ ਟੌਪ ਦੀ ਬੋਤਲ ਦੇ ਦੇ।
ਅੱਜ ਚੰਗਾ ਹੱਥ ਮਾਰਿਆ ਸੀ ਅੱਜ, ਨਜ਼ਾਰਾ ਲੈਣਾ ਅੱਜ ਫੁੱਲ ਆਪਾਂ।
ਚੁੱਪ ਯਾਰ, ਹਜ਼ਾਰ ਵਾਲੀ ਦੇ ਦੇ ਵਧੀਆ, ਹਜ਼ਾਰ ਵਾਲੀ ਦੇ ਦੇ ਪੂਰੀ ਟੌਪ ਦੀ, ਲਾਂਬਾ ਲੂੰਬਾ ਨਾ ਆਵੇ ਦਾਰੂ ਦਾ, ਪੂਰੀ ਟੌਪ ਦੀ ਦੇ ਹਜ਼ਾਰ ਵਾਲੀ। ਲਿਆ ਲਿਆ ਚਿਕਨ ਦਾ ਕੀਤਾ ਪ੍ਰਬੰਧ? ਚਿਕਨ ਦਾ ਲੈ ਆਉਂਦਾ ਕੰਜਰ ਦਿਆ।
ਅਹ ਕੋਈ ਨੀ, ਆ ਦਿਖਾ ਤਾਂ ਦੇ, ਦਿਖਾ।
ਓਏ ਇੱਕ ਮਿੰਟ, ਵਧੀਆ ਬਸ ਬਸ ਚੁੱਪ ਕਰਕੇ ਪਾ ਲਾ, ਕੋਈ ਵਾਰ ਕੋਈ ਆ ਜਾਂਦਾ, ਪਾ ਲਾ ਤਾਂ ਲਾਂਬਾ ਨਾ ਆ ਜੇ ਬਸ ਠੀਕ ਆ।
ਹਾਂ ਠੀਕ ਆ,
ਚੱਲ ਆ ਚੱਲ ਗਏ।
ਕੱਲ ਵਾਲੀ ਥਾਂ ਤੇ ਚੱਲ ਗਏ।
ਹਾਂ ਕੱਲ ਕੰਮ ਚੱਲ
ਜੇ ਜੇ ਅੱਜ ਉਹ ਘਰੋਂ ਆਪਾਂ ਨੂੰ ਤਿੰਨ ਕੁ ਹਜ਼ਾਰ ਹੋਰ ਮਿਲ ਜਾਂਦਾ ਨਾ, ਹੋਰ ਵੀ ਪ੍ਰੋਗਰਾਮ ਵਧੀਆ ਬਣ ਜਾਂਦਾ ਆਪਣਾ ਅੱਜ।
ਚੱਲ ਤਾਂ ਨਿਆਰਾ ਸੀ। ਹਾਂ ਕੋਈ ਗੱਲ ਨਹੀਂ, ਕੋਈ ਨਿਆਰਾ ਸੀ। ਠੀਕ ਆ, ਇੱਕ ਮਿੰਟ ਆ ਥੱਲੇ ਨਾ ਆ ਜੀ ਓਏ, ਆਜ ਦੇ।
ਵੈਸੇ ਆਪਾਂ ਹਜੇ ਤਾਂ ਸੋਫੀਆਂ ਹਜੇ ਨਹੀਂ ਆਉਂਦੇਗੇ।
ਹਾਂ ਨਾਂਗਾ ਦੇ ਭਾਂ ਆ ਜਾ।
ਚੱਲ ਯਾਰ ਕਰਾਂ, ਸਰੀਰ ਟੁੱਟਿਆ ਪਿਆ ਅੱਜ ਤਾਂ।
ਇੱਥੇ ਬੈਠਾਂਗੇ।
ਹਾਂ, ਇੱਥੇ ਹੀ ਆ ਜਾ।
ਨਾ ਨਾ, ਉੱਥੇ ਚੱਲ, ਦੁਕਾਨ ਨੇੜੇ, ਜੇ ਕੋਈ ਲੋੜ ਲੋੜ ਪੈ ਗਈ ਨਾ ਸਮਾਨ ਸਮੂਨ। ਆ ਜਾ, ਹੰਬੇ ਪਏ ਆ ਮਿੱਤਰਾ, ਆ ਜਾ।
ਉਹਦੇ ਲੱਤਾਂ ਖੜਨ ਵਾਲੀਆਂ ਹੋਈਆਂ ਪਈਆਂ ਇੱਕ।
ਓਹੋ, ਬੈਠ ਇੱਥੇ। ਆਏ ਰੱਬਾ, ਉਫ, ਓਏ ਖਜ਼ਾਨਾ ਇੱਥੇ ਰੱਖ ਤੇ ਕੱਢ ਦਵਾ ਦਵਾ ਯਾਰ, ਥਕਾਵਟ ਲੱਗੀ।
ਆ ਆਪਣਾ ਖਜ਼ਾਨਾ ਇੱਧਰ ਰੱਖ।
ਬੁੜੀ ਬੜੀ ਲੋਟ ਆਈ ਓਏ, ਹੈਂ, ਬੜੀ ਚਲਾਕ ਬਣਦੀ ਸੀਗੀ।
ਹਾਂ, ਉਹਨੇ ਤਾਂ ਨਾ ਨਜ਼ਾਰਾ ਹੀ ਬੰਨਤਾ ਬਾਈ।
ਪਹਿਲਾਂ ਪੈਗ ਲਾ ਯਾਰ, ਪੈਗ ਪਾ ਦਵਾ ਦਾ।
ਤੇ ਨਾਲੇ ਮੇਰੀ ਗੱਲ ਸੁਣ ਲਾ, ਤੇ ਬੋਤਲ ਦੇਖ ਕੇ ਨਾ ਤੇਰਾ ਲਾਲਾਂ ਡਿੱਗ ਪੈਂਦੀਆਂ ਹੁੰਦੀਆਂ। ਦੋ ਹੀ ਦੋ ਦੋ ਹੀ ਲਾਵਾਂਗੇ ਆਪਾਂ,
ਉਹ ਨਹੀਂ ਪਤਾ, ਐਵੇਂ ਕਮਲਿਆਂ ਨੂੰ। ਖੋਲ ਅੰਡੇ ਦਵਾ ਦਵਾ, ਮੈਂ ਕੋਕ ਪਾ ਲਾਂ।
ਬਾਹਲਾ ਨਾ ਪਾਈ ਯਾਰ ਮੈਨੂੰ, ਕਹਿੰਦੇ ਇਹਦੇ ਨਾਲ ਸ਼ੂਗਰ ਹੋ ਜਾਂਦੀ ਹੈ।
ਮਿੰਟ ਮਾਰ ਤੂੰ, ਥਕਾਵਟ ਬਹੁਤ ਆ। ਤੇ ਚਲ
ਬਸ ਬਸ, ਮੈਨੂੰ ਥੋੜਾ ਹੀ ਪਾ ਯਾਰ।
ਇੱਕ ਵਾਰੀ ਇਹਨਾਂ ਕੁ ਸਿਸਟਮ ਚੱਲਣ ਦੇ, ਫਿਰ ਦੇ ਨਾ ਦੂਜੇ ਪੈਗ ਨੂੰ। ਖੋਲ ਖੋਲ, ਮਿੰਟ ਮਾਰ ਅੰਡੇ।
ਕਲੇਜੀ ਆ।
ਕਲੇਜੀ ਹੈਗੀ ਗਾ ਮੈਂ।
ਆ ਦੋ ਅੰਡੇ ਆ ਤੇ
ਚਲ ਪੈਗ ਲਾ ਲਾ ਲਾ।
ਚੀਅਰਸ ਕਰਨੀ ਹੈ ਪਹਿਲਾਂ ਨਾ ਆਪਾਂ।
ਜੈ ਵਾਹਿਗੁਰੂ।
ਚੀਅਰਸ।
ਠਹਿਰ ਜਾ,
ਆਹ ਤਾਂ ਲੈ ਲਾ, ਆਹ ਤਾਂ ਲਾ। ਦਾਰੂ ਪਿਓਰ ਆ ਬਾਈ,
ਜਮਾ ਸਿਰਾ ਲਾਈ ਪਈ ਆ
ਸਿਰਾ ਪਾਣੀ ਆ ਨਹੀਂ ਹੈਗਾ, ਉਹ ਮਿਲਾ ਦਿੰਦੇ ਆ ਇਹ।
ਬਾਬੇ,
ਐਤਕੀ ਆਪਾਂ ਵੱਡੇ ਹੋਟਲ 'ਚ ਹੀ ਜਾਣਾ।
ਨਿਆਰਾ ਆ ਗਿਆ। ਹੁਣ ਦੋ ਤਿੰਨ ਦਿਨ ਲੋੜ ਨਹੀਂ ਮੰਗਣ ਦੀ ਕੰਜਰ ਦਿਆ।
ਉਹ ਭਰਾਵਾ, ਵਿਖਾ ਤਾਂ ਦੇ ਕਿਹੋ ਜਿਹੇ ਹੁੰਦੇ ਆ।
ਦਿਖਾਉਣਾ, ਜਰਾਂਦ ਰੱਖ, ਜਰਾਂਦ ਰੱਖ। ਉਹ ਭੈਣ ਦੇ ਪੁੱਤਾਂ ਹੀ ਆਵੇ, ਕਿੱਥੇ ਗਏ ਪੈਸੇ ਇੰਨੇ?
ਆ ਨੂਣ ਜਿਹਾ ਬਾਹਲਾ ਪਾ ਦਿੰਦੇ ਆ ਯਾਰ ਇੱਕ ਤਾਂ।
ਲੈ ਬਾਬੇ, ਹਾਂ ਲੈ
ਬਸ ਬਸ ਬਸ, ਮਾਇਆ ਮਾਇਆ ਲਕੋਲਾ, ਕੋਈ ਦੇਖ ਵੀ ਨਾ ਲਵੇ।
ਬਾਬਾ, ਬਸ ਇੱਥੇ ਕੋਈ ਹੋਰ ਨਾ ਆ ਜੇ ਕੋਈ। ਬਸ ਬਸ। ਤੇ ਇੱਕ ਉਹ ਪਤੰਦਰਾ, ਉਹ ਬੰਦੇ ਯਾਰ, ਉਹ ਸਿਆਪਾ ਹੀ ਖੜਾ ਕਰਤਾ ਸੀ ਓਏ, ਬਾਹਲਾ ਚਲਾਕ ਸੀ ਉਹ।
ਉਹ ਕੌਣ ਸੀਗਾ?
ਬਚ ਗਏ ਆਪਾਂ।
ਹਾਂ,
ਨਹੀਂ, ਮੈਂ ਜਦੋਂ ਕਹਿੰਦਾ ਨਾ ਆਧਾਰ ਕਾਰਡ ਦਿਖਾ, ਮੈਂ ਕਿਹਾ ਮਰ ਗਏ ਓਏ। ਮੈਂ ਕਿਹਾ ਜਮਾ ਕੰਮ,
ਹੁਣ ਗਾਂ ਨੂੰ ਆਪਾਂ ਇਸ ਮਹੱਲੇ ਨਹੀਂ ਜਾਣਾ।
ਆਪਾਂ ਇਹ ਪਿੰਡ 'ਚ ਨਹੀਂ ਵੜਦੇ, ਆਪਾਂ ਹੋਰ ਪਿੰਡ ਚੱਲਾਂਗੇ।
ਇੱਕ ਗੱਲ ਤਾਂ ਪਛਾਣ ਲੇਗਾ ਉਹਨੂੰ ਜੇ ਹੁਣ ਮਿਲ ਗਿਆ?
ਪਛ ਪਛਾਣ ਨੂੰ ਪਛਾਣ ਨੂੰ ਸਾਰਾ ਪਤਾ ਮੈਨੂੰ, ਠੀਕ ਆ ਨਾ?
ਨਿਗਾਹ ਤੇਰੀ ਤੇਜ਼ ਆ।
ਖਿੱਚ ਖਿੱਚ ਯਾਰ ਦਵਾ ਦੋ, ਦੂਜਾ ਬਣਾਈਏ ਤੇ ਘਰ ਵਾਲੀਆਂ ਡੀਕੀ ਜਾਂਦੀਆਂ।
ਹਾਂ,
ਲੈ ਵੀ ਮਿੱਤਰਾ, ਸਰੂਰ ਗਿਆ ਬਣ, ਹੁਣ ਤਾਂ ਜਮਾਂ ਸਿਰੇ ਹੀ ਬਣ ਗਿਆ। ਹਾਂ, ਉਹ ਵੇਖੀ ਡੁੱਲ ਨਾ ਜਾਈ, ਬਹੁਤ ਮਹਿੰਗੀ ਆ ਤੂੰ, ਬਹੁਤ ਮਹਿੰਗੀ।
ਵਾਹ ਵਾਹ, ਅੱਜ ਤਾਂ ਨਜ਼ਾਰਾ ਹੀ ਆ ਗਿਆ।
ਕੱਲੀ ਪਾਈ ਹੈ ਨਾ ਕੋਕਾ ਕਿੱਧਰ ਗਿਆ?
ਅੱਜ ਤਾਂ ਨੇ ਉਹ ਪਾਉਨੇ ਆ ਪਾਉਨੇ ਆ, ਨਜ਼ਾਰਾ ਆ ਗਿਆ।
ਆ ਬੈਠੇ ਮੇਰੇ ਸਾਲੇ ਵੇਖੀ, ਆ ਬੈਠੇ ਵੇਖੀ, ਹਰਾਮ ਜ਼ਿਆਦਾ ਆਹੀ ਸੀਗੇ।
ਮਿੰਟ ਮਿੰਟ ਮਾਰ ਮਿੰਟ ਅੱਜ।
ਆਈ ਹੈ ਤੁਹਾਨੂੰ
ਆ ਕੀ ਕਰਤੂਤ ਵਿੱਢੀ ਆ ਓਏ? ਕੀ ਕਰਤੂਤ ਵਿੱਢੀ ਆ ਇਹ?
ਬਾਈ ਅਸੀਂ
ਆ ਮੈਥੋਂ ਪੈਸੇ ਲੈ ਕੇ ਆਏ।
ਹੈ ਕਾਦੀਆਂ ਪਰਚੀਆਂ ਕੱਢਦੇ ਸੀ?
ਕੀ ਕਿਹਾ ਯਾਰ ਤੁਹਾਨੂੰ?
ਇੱਕ
ਕਾਦੀਆਂ ਪਰਚੀਆਂ? ਆ ਸਾਲਿਓ, ਆ ਕੀ ਹੈ?
ਬਾਈ ਅਸੀਂ ਕੀ,
ਕੀ ਹੈ?
ਆ ਕੀ ਹੈ?
ਓ ਯਾਰ ਇੱਕ ਮਿੰਟ, ਓ ਯਾਰ ਗੱਲ ਤਾਂ ਸੁਣੋ ਯਾਰ, ਗੱਲ ਕੀ ਆ?
ਆ ਕੀ ਹੈ? ਕੀ ਹੈ ਇਹ?
ਫੜਾ ਚੱਕ ਦੀ
ਕਾਦੀਆਂ ਪਰਚੀਆਂ,
ਕੀ ਆ? ਰੱਖ ਰੱਖ, ਕੋਲੇ ਰੱਖ, ਕੋਲੇ ਰੱਖ,
ਲੈ ਯਾਰ ਕਦੋਂ
ਕਿਹੜੀਆਂ ਪਰਚੀਆਂ?
ਕੋਲੇ ਰੱਖ, ਕੋਲੇ ਰੱਖ। ਆ ਕੀ ਹੈ?
ਕੀ ਆ ਯਾਰ, ਦੱਸ ਹੈ।
ਆ ਮਾਤਾ ਨੂੰ ਪਛਾਣ ਕੌਣ
ਹੋਰ ਤੁਸੀਂ ਮੈਂ ਮੈਥੋਂ ਪੱਚੀ ਸੌ ਰੁਪਇਆ ਲੈ ਕੇ ਆਏ, ਮੈਨੂੰ ਕਹਿੰਦੇ ਤਾਂ
ਆ ਕੌਣ ਹੈ? ਕਿੰਨੇ ਵੇਲੇ ਲੱਗੇ ਮਾਤਾ ਤੇਰੇ ਕੋਲੋਂ? ਆ ਪੱਚੀ ਸੌ ਰੁਪਏ।
ਆ? ਪਈਆਂ ਸਰਪੰਚ ਸਾਹਿਬ, ਸਾਰੀਆਂ ਆ ਪਈਆਂ।
ਨਹੀਂ ਨਹੀਂ, ਅਸੀਂ ਨਹੀਂ ਸੀ, ਅਸੀਂ ਨਹੀਂ ਸੀ ਹੋਰ।
ਤੂੰ ਮੈਂ ਤੈਨੂੰ ਧੌਣ ਪੱਟ ਦੂੰਗਾ ਮੈਂ ਕਤੀੜ ਦੀ।
ਓਏ ਹੋਰ ਹੋਣੇ ਆ ਬਾਈ।
ਕੁਛ ਨਹੀਂ ਇਹ, ਕੁਛ ਨਹੀਂ ਇਹ ਸਭ ਜਾਲੀ ਹੈ ਪਰਚੇ। ਪੈ ਫੜੋ, ਕਿੱਥੇ ਪਏ?
ਪੈਸੇ ਕੱਢ।
ਓਏ ਇੱਕ ਮਿੰਟ ਯਾਰ,
ਆ ਛੱਡ ਦੇ ਪਿਓ ਨੂੰ ਹੁਣ, ਸਾਲਾ ਉਹਨੂੰ ਹਿੱਕਣਾ ਲਾਈ
ਮੈਂ ਠੋਕੂ ਦੋ ਤਿੰਨ, ਮੈਂ
ਓਏ ਇੱਕ ਮਿੰਟ
ਬੈਠਾ।
ਦੱਸਾਂ
ਦਿਨਾ ਯਾਰ,
ਫੜਾ ਦੇ, ਫੜਾ
ਇੱਧਰ
ਬਾਂਹ ਛੱਡ
ਦੇ।
ਹੈ
ਰਹਿ ਪਿੱਛੇ,
ਯਾਰ,
ਕਿੱਥੋਂ ਦੇ ਆ ਜੀ ਇਹ?
ਇੱਧਰ ਰਹਿ ਪਿੱਛੇ।
ਬਾਂਹ ਛੱਡ ਯਾਰ,
ਕੋਈ ਆਧਾਰ ਆਧੂਰ ਕਾਰਡ ਹੈਗਾ ਇਹਨਾਂ ਦਾ?
ਉਹ ਮੈਂ ਸਾਰਾ ਕੁਝ ਪੁੱਛਿਆ ਤੇ ਚੰਡੀਗੜ੍ਹ ਆਸ਼ਰਮ ਤੋਂ ਆਇਆ ਤੇ।
ਬਾਂਹ ਛੱਡ ਯਾਰ, ਤੂੰ ਮੈਂ ਦੇ ਦਿੰਨਾ। ਓ ਯਾਰ ਬਾਂਹ ਤਾਂ
ਮੈਂ ਹੁਣ ਠੋਕੂ ਧੌਣ ਦੇ ਵਿੱਚ
ਕੋਈ ਨਹੀਂ, ਕੋਈ ਨਹੀਂ, ਪੈਸੇ ਕਢਾ, ਪੈਸੇ ਕਢਾ, ਪੈਸੇ ਕਢਾ,
ਭੱਕੜਦਾਸ ਦਾ ਇਹਦਾ ਸਿੰਘ
ਗੱਲ ਮੈਂ
ਪੈਸੇ ਕਢਾ।
ਭੱਕੜਦਾਸ ਦਾ।
ਆਵੇ ਪੈਸੇ।
ਆ ਕੀ ਆ ਓਏ?
ਆ ਮੇਰੇ ਪੈਸੇ ਆਵੇ,
ਆ ਕੀ ਆ ਓਏ?
ਪਕੜਦਾਸ ਹੈ, ਪਕੜਦਾਸ ਹੈ।
ਆ ਵੇਖ ਲਓ ਲੋਕੋ,
ਆ ਪੈ ਫੜੋ ਫਿਰ।
ਆ ਦੇਖ ਆਵੇ
ਆ ਸਾਲਿਓ ਇੰਨਾ ਮਾਲ ਲੁੱਟਦਾ
ਕਿਹਦੇ ਵਿੱਚ ਇਹ ਸਾਰੇ ਪਿੰਡ ਨੂੰ ਲੁੱਟ ਕੇ ਤੁਹਾਨੂੰ ਇਕੱਲੇ ਨੂੰ ਨਹੀਂ, ਹੋਰ ਵੀ ਲੈ ਆਉਣੇ ਆ।
ਆਸ਼ਰਮਾਂ ਦੇ ਨਾਂ ਤੇ। ਤੁਹਾਡਾ ਬੇੜਾ ਬਹਿ ਜਾ ਤੁਹਾਡਾ।
ਕਿਹੜਾ ਆਸ਼ਰਮ ਦਾ ਕੋਈ ਨੰਬਰ ਨੂੰ ਹੈਗਾ ਤੁਹਾਡੇ ਕੋਲੇ ਜੀ?
ਆਂਦੇ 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 ਭਮੱਕੜ ਦਾਸ ਬਣੇ, ਭੱਕੜ ਦਾਸ ਦੱਸਦੇ ਆ। ਚੰਡੀਗੜ੍ਹ ਸਾਡਾ, ਚੰਡੀਗੜ੍ਹ ਸਾਡਾ ਆਸ਼ਰਮ ਹੈ, ਚੰਡੀਗੜ੍ਹ ਸਾਡਾ ਆਸ਼ਰਮ।
ਇਹਦਾ ਭਵੱਕੜ ਦਾ ਸੁਣਾਇਆ ਤੇਰੇ ਫੜ ਲਾ ਤਿੰਨ ਚਾਰ ਚਪੇੜਾਂ ਦੇ।
ਨਿਕਲੇ ਨਾ, ਨਿਕਲੇ ਨਾ, ਫੜ ਕੇ ਰੱਖੋ।
ਚੱਲ
ਤੁਹਾਨੂੰ ਹੀ ਗਲਤ ਫਹਿਮੀ ਹੋਈ ਹੈ।
ਯਾਰ ਬਾਈ ਯਾਰ ਅਸੀਂ ਥੋੜੋ ਆਏ ਯਾਰ।
ਮੈਂ ਮਾਰ ਕੇ ਚਪੇੜਾ ਧੌਣ ਭੰਨ ਦੂੰਗਾ।
ਕਿਹੜਾ ਪਿੰਡ ਹੈ? ਪਿੰਡ ਕਿਹੜਾ ਤੁਹਾਡਾ?
ਆ ਕੀ ਹੈ ਕਰਤੂਤ? ਆ ਆ ਆ ਵੇਖ ਇਧਰ, ਆ ਕੀ ਹੈ?
ਇਹਦੇ ਇੱਥੇ ਪਹਿਲਾਂ ਦੇ ਪਏ ਸੀਗੇ ਜੀ।
ਆ ਵੇਖ, ਆ ਵੇਖ, ਆ ਵੇਖ, ਆ ਵੇਖ। ਕੀ ਪਹਿਲਾਂ
ਇਹ ਠੋ ਠੋਕੇ ਦੇ ਹੋ ਗਿਆ ਫੜ।
ਪਹਿਲਾਂ ਦੇ ਪੈਸੇ, ਪਹਿਲਾਂ ਦੇ ਪੈਸੇ, ਪਹਿਲਾਂ ਦੇ ਪੈਸੇ।
ਯਾਰ ਬਾਈ ਯਾਰ ਤੂੰ ਕੀ-
ਆ ਆ ਮੈਂ ਤੁਹਾਡੇ ਕੋਲੋਂ ਵੇਖੀ ਸੀ ਨਾ ਸਰਪੰਚ ਸਾਹਿਬ।
ਹਾਂਜੀ ਹਾਂਜੀ ਹਾਂਜੀ,
ਆ ਪੈਸੇ ਫੜੋ। ਆ ਪੈ ਮਾਤਾ ਕਿੰਨੇ ਸੀਗਾ? ਇੱਕ ਮਿੰਟ
ਪੱਚੀ ਸੌ ਤਾਂ ਮੈਥੋਂ ਲੈ ਕੇ ਆਏ।
ਕੋਈ ਗੱਲ ਨਹੀਂ, ਕੋਈ ਨਹੀਂ, ਸਾਰਾ।
ਕੋਲੇ ਰੱਖੋ, ਸਾਰਾ ਹਿਸਾਬ ਕਰਦੇ ਆ।
ਨਾ
ਇੱਕ ਨਾ ਇਹ ਕੁਲਵੰਤ ਕੇ ਘਰੋਂ ਵੀ ਨਿਕਲੇ ਆ ਸਾਰੀ।
ਹਾਂਜੀ ਹਾਂਜੀ, ਕੋਈ
ਆ ਉਹ ਜਿਹੜੀ ਗਲੀ ਆ ਨਾ ਇਹਨਾਂ ਵਾਲੀ, ਬਾਈ ਮੇਹਰ ਕਿਆਂ ਵਾਲੀ, ਸਾਰੀ ਗਲੀ ਕੱਟੀ ਆ।
ਹੂੰ ਹੂੰ ਤੁਸੀਂ ਐਂ ਕਰੋ, ਇਹਨਾਂ ਨੂੰ ਨਾ ਥਾਣੇ ਲੈ ਕੇ ਚੱਲੋ ਸਣੇ ਮਾਤਾ ਨੂੰ।
ਲੈ ਕੇ ਜਾਣਾ ਬਿਲਕੁਲ।
ਨਹੀਂ ਬਾਈ ਜੀ, ਗਲਤੀ ਹੋ ਗਈ।
ਆਓ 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 ਕਰਾਂ ਹੁਣ ਤਾਂ
ਮੈਂ ਮਾਰ ਮਾਰ ਚਪੇੜੇ ਬੂਥਾ ਵਿਗਾੜ ਦੂੰਗਾ ਸਾਲੇ, ਗਲਤੀ ਦੇ ਨਾ ਹੁਣ ਤਾਂ।
ਚਲੋ ਚੱਲ ਲੈ ਕੇ
ਹੱਟੇ ਕੱਟਿਓ ਭੈਣ ਚੋ ਮੰਗ ਕੇ ਆਸ਼ਰਮਾਂ ਦੇ ਨਾਂ ਤੇ।
ਚਲੋ
ਜਿਹੜੇ
ਮਾਂ ਗਲਤੀ ਹੋ ਗਈ
ਮੋਟਰਸਾਈਕਲ ਲਿਆ ਓਏ, ਇਹਨਾਂ ਗੱਡੀ ਲਿਆ ਕਰਾਂ ਨੂੰ ਬਾਹਰ।
ਚੱਲ, ਜਿਹੜੇ ਸਹੀ ਕੰਮ ਕਰਦੇ ਉਹਨਾਂ ਨੂੰ ਉਹਨਾਂ ਨੂੰ ਵੀ ਤੁਸੀਂ, ਜਿਹੜੇ ਪੁੰਨਦਾਨ ਕਰਨ ਵਾਲੇ ਉਹਨਾਂ ਨੂੰ ਬਦਨਾਮ ਕਰਦੇ ਹੋ ਤੁਸੀਂ।
ਬਾਈ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ।
ਸਰਪੰਚ ਸਾਹਿਬ ਲੈ ਕੇ ਚਲੋ। ਛੱਡ ਦੇ, ਛੱਡ ਦੇ, ਛੱਡ ਦੇ।
ਗਲਤੀ ਹੋ ਗਈ ਤੇਰੇ ਤੋਂ ਹੈ? ਗਲਤੀ ਹੋ ਗਈ। ਬਾਹਰ ਮੋਟਰਸਾਈਕਲ ਤੇ ਫੜ ਕੇ ਲੈਣੂ
ਉਹ ਦੂਜਾ ਕਿੱਥੇ ਆ ਓਏ?
ਓ ਯਾਰ
ਵੇਖੋ ਕਿਤੇ ਨੇਰੀ ਬਣ ਜੇ।
ਬਾਹਰ ਮੋਟਰਸਾਈਕਲ ਤੇ। ਓਏ ਯਾਰ ਆ ਪਿੱਛੇ ਵੜ ਕੇ ਬੈਠਾ ਨੂੰ ਇਧਰ ਆ।
ਗਲਤੀ ਹੋ ਗਈ ਬਾਈ ਯਾਰ, ਤੁਸੀਂ ਪੈਸੇ ਰੱਖ ਲਓ ਯਾਰ ਬਸ,
ਤੁਸੀਂ ਹੱਟੇ ਕੱਟੇ ਨੌਜਵਾਨ ਹੈਗੇ, ਸ਼ਰਮ ਨਹੀਂ ਆਉਂਦੀ?
ਠੋਕੂ ਮੈਂ ਤੁਹਾਨੂੰ ਦੱਸਾਂ, ਮੇਰਾ ਦਿਮਾਗ ਬਹੁਤ ਖਰਾਬ ਕੀਤਾ
ਪੈਸੇ ਰੱਖ ਲਓ ਬਾਈ ਤੁਸੀਂ।
ਤੁਸੀਂ ਪੈਸੇ ਰੱਖ ਲਓ ਬਾਈ ਯਾਰ ਬਸ।
ਤੁਸੀਂ। ਤੁਹਾਡੇ ਪਿੱਛੇ ਮੈਂ ਸਾਰੇ ਕੰਮ ਛੱਡ ਕੇ ਆਇਆ।
ਅੱਛਾ ਪੈਸੇ ਰੱਖ ਲਓ, ਫੇਰ ਫੇਰ ਮੰਗੋ ਤੁਸੀਂ।
ਨਹੀਂ ਗਲਤੀ ਹੋ ਗਈ ਬਾਈ।
ਪੈਸੇ ਰੱਖ ਲਓ।
ਤੁਸੀਂ ਨੌਜਵਾਨ ਹੋ ਕੇ ਆਹ ਕੰਮ ਕਰਦੇ ਹੋ ਪਰ ਆਹ ਵੇਖੋ ਕੀ, ਆਹ ਵੇਖੋ ਸਰਪੰਚ ਸਾਹਿਬ, ਇੰਨੀ ਵਧੀਆ ਛਪਾਈ ਹੈ ਨਾ ਸਾਰਾ ਕੁਝ।
ਹੂੰ ਹੂੰ ਕੁਛ ਨਹੀਂ, ਜਾਲੀ ਪਰਚੀਆਂ ਛਪਾਈਆਂ ਨਾਲੇ ਉੱਤੇ
ਮੈਂ ਉਦੋਂ ਹੀ ਮੁੰਡਾ ਮਗਰ ਲਾਤਾ ਕਿਤੇ ਆ ਆ ਆ ਰਿਹਾ ਮੁੰਡਾ, ਦੇਖੋ ਆਹ ਮੁੰਡਾ ਉਦੋਂ ਹੀ ਮਗਰ ਲਾਤਾ ਮੈਂ, ਮੇਰੇ ਨਾਲ ਸੀਗਾ।
ਬਾਹਰ ਨੂੰ।
ਮੈਂ ਇਹਨੂੰ ਕਿਹਾ ਵੀ ਮਗਰ ਲੱਗਿਆ ਰਿਹਾ, ਜਿੱਥੇ ਜਾਂਦੇ ਨੇ ਮੈਨੂੰ ਦੱਸ ਦੀ। ਫੇਰ ਇਹਨੇ ਫੋਨ ਕੀਤਾ, ਇਹ ਨਾਲ ਹੀ ਸੀ, ਗਲੀ 'ਚ ਹੀ ਮਿਲ ਗਿਆ ਇਹਨਾਂ ਦੇ ਮਾਤਾ ਕੇ ਬਾਈ ਮੇਰ ਕੇ ਘਰੋਂ ਨਿਕਲਦੇ ਤੇ ਨਾਲ ਦੀ ਨਾਲ ਹੀ।
ਅੱਛਾ, ਇਹਨੇ ਮੁੰਡੇ ਨੇ ਭਾਲਿਆ ਵੀ ਕਿੱਥੇ ਬੈਠੇ ਆ ਬਾਹਰ ਨੂੰ। ਕੀ ਹਾਲ ਆ ਬਾਈ? ਮਾਰ ਦੇ ਦੋ ਤਿੰਨ ਬਾਹਰ। ਚਲੋ ਸਰਪੰਚ ਸਾਹਿਬ ਲੈ ਕੇ ਆਇਆ ਕਰੋ ਤੁਸੀਂ, ਨਾ ਐਂ ਕਰੋ, ਲੈ ਕੇ ਇਹਨੂੰ ਥਾਣੇ ਆਓ।
ਚੱਲ ਬਿਠਾ,
ਇਹ ਯਾਰ ਬੰਦੇ ਮੰਗਦੇ ਫਿਰਦੇ ਉੱਥੇ, ਬੁੜੀਆਂ ਨੂੰ ਠੱਗ ਲਿਆ ਆਵੇ, ਪੱਚੀ ਸੌ ਨਾਲ ਠੱਗ ਲਿਆ ਬੁੜੀ।
ਚੱਲ ਆ ਇੱਧਰ, ਚੱਲ ਇੱਧਰ,
ਹੋਰ ਯਾਰ ਬਾਹਰ ਨੂੰ ਲੈ ਕੇ ਥਾਣੇ ਆ ਕੇ ਆਓ।
ਇੱਧਰ, ਇੱਧਰ ਬੈਠ, ਇੱਧਰ ਬੈਠ, ਬੈਠ ਇੱਧਰ।
ਆਇਓ ਮਾਤਾ ਜੀ, ਤੁਸੀਂ ਵੀ ਲਾਓ ਥਾਣੇ ਆਓ। ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਕੇ ਜਾਂਦੇ ਨੂੰ।